ਪ੍ਰਧਾਨ ਜੀ, ਇਹ ਟ੍ਰੈਕਟਰ ਮਾਰਚ ਕਿੱਥੋਂ ਤੋਂ ਲੈ ਕੇ ਕਿੱਥੇ ਤੱਕ ਕੱਢਿਆ ਜਾ ਰਿਹਾ?
ਮੈਂ ਜਗਤਾਰ ਸਿੰਘ ਕਾਲਾ ਝਾੜ, ਸੂਬਾ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਤੇ 26 ਜਨਵਰੀ ਵਾਲੇ ਦਿਨ ਪੂਰੇ ਦੇਸ਼ ਦੇ ਵਿੱਚ ਜਿਹੜੀ ਟਰੈਕਟਰਾਂ ਦੀ ਪਰੇਡ ਆ, ਟਰੈਕਟਰ ਮਾਰਚ ਆ ਜਿਹੜਾ, ਉਹ ਕੀਤੇ ਜਾ ਰਹੇ ਨੇ, ਕਿਉਂਕਿ ਇੱਕ ਦੂਜੇ ਪਾਸੇ ਅੱਜ ਗਣਤੰਤਰ ਦਿਵਸ ਆ ਜਿਹੜਾ, ਦਿੱਲੀ ਨੂੰ ਨਵੀਂ ਦੁਲਹਨ ਵਾਂਗੂ ਸਜਾਇਆ ਜਾ ਰਿਹਾ। ਇਹ ਆਜ਼ਾਦੀ ਦੇ ਗੀਤ ਨੇ ਜਿਹੜੇ ਉਹ ਗਾਏ ਜਾ ਰਹੇ ਨੇ। ਇਹ ਲੋਕ ਜਾਣੀ ਆਪਦਾ ਪ੍ਰਦਰਸ਼ਨ ਕਰਨ ਵਾਸਤੇ ਆਏ ਨੇ ਕਿ ਜਿਹੜੀ ਸਰਕਾਰ ਇਹ ਕਹਿੰਦੀ ਹੈ ਵੀ ਇੱਥੋਂ ਦਾ ਦੇਸ਼ ਆਜ਼ਾਦ ਹੋ ਗਿਆ, ਅਸੀਂ ਅੱਜ ਵੀ ਗੁਲਾਮ ਆ, ਕਿਉਂਕਿ ਇਹ ਲੋਕ ਨੇ ਜਿਹੜੇ ਲਗਾਤਾਰ ਸੰਘਰਸ਼ ਦੇ ਮੈਦਾਨ 'ਚ ਨੇ, ਕਿਉਂਕਿ ਸਰਕਾਰਾਂ ਦੀਆਂ ਨੀਤੀਆਂ ਨੇ ਜਿਹੜੀਆਂ, ਉਹ ਜ਼ਮੀਨਾਂ ਖੋਹਣ ਦੀਆਂ ਨੀਤੀਆਂ ਨੇ। ਕਿਸਾਨ ਲਗਾਤਾਰ ਸੰਘਰਸ਼ ਕਰ ਰਹੇ ਨੇ ਹੈਗੇ ਨੇ। ਇਸ ਕਰਕੇ ਅੱਜ ਦੇ ਦਿਨ ਦੇ ਉੱਤੇ ਅਸੀਂ ਸੱਦਾ ਦਿੰਦੇ ਹਾਂ ਪੂਰੇ ਦੇਸ਼ ਦੇ ਲੋਕਾਂ ਨੂੰ ਕਿ ਭਰਾਵੋ, ਸਰਕਾਰਾਂ ਆਪਣੇ 'ਚ ਫੁੱਟ ਪਾਉਣਾ ਚਾਹੁੰਦੀਆਂ ਨੇ, ਪਾੜਨਾ ਚਾਹੁੰਦੀਆਂ। ਉਹ ਮੰਗਾਂ ਨੂੰ ਮਨਾਉਣ ਵਾਸਤੇ ਆਉਣ ਵਾਲੇ ਦਿਨ 'ਚ ਇੱਕ ਵੱਡਾ ਵਿਸ਼ਾਲ ਸੰਘਰਸ਼ ਆ ਜਿਹੜਾ, ਉਹਨੂੰ ਤਿੱਖਾ ਕਰੀਏ, ਕਿਉਂਕਿ ਸਰਕਾਰ ਤਾਂ ਸਾਨੂੰ ਮੰਗਾਂ ਦੇਣ ਦੀ ਬਜਾਏ ਸਾਡੇ ਤੇ ਨਵਾਂ ਡਰਾਫਟ ਲਿਆ ਕੇ ਜਾਣੀ ਸਾਡੀ ਮੰਡੀ ਨੂੰ ਖੁੱਲ੍ਹੀ ਮੰਡੀ ਦੇ ਵਿੱਚ ਬਦਲਣਾ ਚਾਹੁੰਦੀ ਆ, ਕਿਸਾਨਾਂ ਦੀਆਂ ਜ਼ਮੀਨਾਂ ਖੋਹਣਾ ਚਾਹੁੰਦੇ ਨੇ। ਇਸ ਕਰਕੇ ਵੱਡੀ ਪਰੇਡ ਕਰਕੇ ਅੱਜ ਪੂਰੇ ਦੇਸ਼ ਦੇ ਕਿਸਾਨ ਇਹ ਹੋਕਾ ਦੇਣਗੇ ਕਿ ਦੇਸ਼ ਦੇ ਕਿਸਾਨ ਇੱਕ ਨੇ। ਆਉਣ ਵਾਲੇ ਦਿਨਾਂ 'ਚ ਇੱਕ ਹੋ ਕੇ ਵੱਡੇ ਪ੍ਰੋਗਰਾਮ ਨੇ ਜਿਹੜੇ ਉਹ ਆਉਣ ਵਾਲੇ ਦਿਨਾਂ 'ਚ ਲੜਾਂਗੇ। ਅੱਜ ਬਹੁਤ ਵੱਡਾ ਮਾਰਚ ਆ ਜਿਹੜਾ ਜਾਣੀ ਵੱਖ-ਵੱਖ ਬਲਾਕਾਂ 'ਚ ਕੀਤਾ ਜਾ ਰਿਹਾ। ਇਹ ਮਾਰਚ ਭਵਾਨੀਗੜ੍ਹ ਬਲਾਕ ਦੇ ਵਿੱਚ ਸਾਰੀਆਂ ਸੰਯੁਕਤ ਮੋਰਚੇ ਦੀਆਂ ਜਥੇਬੰਦੀਆਂ ਨੇ ਜਿਹੜੀਆਂ ਘਰਾਚੋਂ ਜਿਹੜਾ ਬੱਸ ਅੱਡੇ ਦੇ ਉੱਤੇ ਇਕੱਠੇ ਹੋਏ ਹੈਗੇ ਨੇ, ਇੱਥੋਂ ਇਕੱਠੇ ਹੋ ਕੇ ਪਿੰਡਾਂ ਵਿੱਚ ਦੀ ਮਾਰਚ ਕਰਕੇ ਭਵਾਨੀਗੜ੍ਹ ਮੰਡੀ ਦੇ ਵਿੱਚ ਜਾਣਾ ਜੀ, ਇਹਦੀ ਸਮਾਪਤੀ ਹੈ ਜਿਹੜੀ ਉਹ ਕਰਾਂਗੇ।
ਪ੍ਰਧਾਨ ਜੀ, ਤੁਹਾਡਾ ਕੀ ਕਹਿਣਾ ਇਹਦੇ ਸੰਬੰਧ 'ਚ?
ਮੇਰਾ ਇਹ ਕਹਿਣਾ, 70 ਸਾਲ ਹੋ ਗਏ ਦੇਸ਼ ਨੂੰ ਆਜ਼ਾਦ ਹੋਏ ਨੂੰ, ਅੱਜ ਮਹਿਸੂਸ ਕਰਦੇ ਆ ਲੋਕ ਦੁਬਾਰਾ ਫੇਰ ਗੁਲਾਮ ਆ ਅਸੀਂ। ਅੱਜ ਇਹ ਜਿਹੜੇ ਕਿਰਤੀ ਲੋਕ ਨੇ ਆਪਦੇ ਟਰੈਕਟਰ, ਆਪਦੇ ਸਾਧਨ ਲੈ ਕੇ ਬਾਹਰ ਨਿਕਲੇ ਨੇ 26 ਤਰੀਕ ਨੂੰ, ਜਿਹੜਾ ਇਹ ਵੱਡਾ ਝਾਮ ਧਾਮ ਕਰਦੀ ਹੈ ਇੱਥੇ ਦੀ ਸਰਕਾਰ ਵੀ ਇੱਥੇ ਦਾ ਸੰਵਿਧਾਨ ਲਾਗੂ ਹੋਇਆ, ਦੇਸ਼ ਆਜ਼ਾਦ ਹੋਇਆ, ਪਰੇਡਾਂ ਕਰਦੇ ਨੇ, ਉਹ ਸਾਰਾ ਦਿਖਾਵਾ ਹੈ, ਲੋਕਾਂ ਦਾ ਖੂਨ ਚੂਸਦੇ ਆ। ਅੱਜ ਲੋਕ, ਕਿਰਤੀ ਲੋਕ ਉਹਦੇ ਬਰਾਬਰ ਆਪਦੀ ਪਰੇਡ ਕਰ ਰਹੇ, ਆਪਦੇ ਸਾਧਨਾਂ ਨੂੰ ਬਾਹਰ ਕੱਢ ਕੇ। ਕਿਸਾਨਾਂ ਨੇ ਟਰੈਕਟਰ ਬਾਹਰ ਕੱਢੇ ਆ ਸੜਕਾਂ ਦੇ ਉੱਪਰ। ਵੱਡੇ ਪੱਧਰ ਤੇ ਮਾਰਚ ਕੀਤੇ ਜਾਣਗੇ ਅੱਜ ਜਿੰਨੀਆਂ ਕਚਹਿਰੀਆਂ, ਮੌਲ, ਹੋਰ ਟੋਲ ਪਲਾਜ਼ੇ ਇਹਨਾਂ ਦੇ ਉੱਤੇ। ਇਹ ਬਹੁਤ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇੱਥੇ ਦੇ ਕਿਸਾਨਾਂ ਨੂੰ, ਇੱਥੇ ਦੇ ਮਜ਼ਦੂਰਾਂ ਨੂੰ, ਇੱਥੇ ਦੇ ਕਿਰਤੀ ਲੋਕਾਂ ਨੂੰ ਕੀ ਲੋੜ ਹੈ। ਜਾਣੀ ਕਿ ਅਯੋਗ ਅਦਾਰਿਆਂ ਨੂੰ ਲੁਟਾਉਣ ਤੇ ਲੱਗੇ ਨੇ, ਉਹਦਾ ਵਿਰੋਧ ਹੈ, ਵੱਡੇ ਪੱਧਰ ਤੇ ਵਿਰੋਧ ਕੀਤਾ ਜਾ ਰਿਹਾ ਹੈ।
ਇਹ ਵਿਰੋਧ ਅੱਗੇ ਵਧੂਗਾ, ਧਿਆਨ ਮਾਰਨਾ ਚਾਹੀਦਾ ਇੱਥੇ ਦੀਆਂ ਸਰਕਾਰਾਂ ਨੂੰ, ਪਰ ਸਰਕਾਰਾਂ ਨਿੱਤ ਨਵਾਂ ਖੂਨ ਪੀਣ ਤੇ ਲੱਗੀਆਂ, ਸੜਕਾਂ ਦੇ ਨਾਂ ਤੇ ਜ਼ਮੀਨਾਂ ਰੋਕਣ ਲੱਗੀਆਂ ਹੋਈਆਂ ਨੇ। ਕਦਾ ਬਰਦਾਸ਼ਤ ਨਹੀਂ ਕਰਨਗੇ ਲੋਕ, ਅੱਜ ਘਰਾਂ ਚੋਂ ਬਾਹਰ ਨਿਕਲੇ ਹੋਏ ਨੇ।
ਇਹ ਡਰਾਫਟ ਜਿਹੜਾ ਨਵਾਂ ਲੈ ਕੇ ਨੇ, ਇਹਦੇ ਸੰਬੰਧ 'ਚ ਕੀ ਕਹਿਣਾ ਚਾਹੋਗੇ ਪ੍ਰਧਾਨ ਜੀ?
ਇਹਦੇ ਸੰਬੰਧ 'ਚ ਬਹੁਤ ਖਤਰਨਾਕ ਖੇਡ ਹੈ। ਤਿੰਨੇ ਕਾਲੇ ਕਾਨੂੰਨਾਂ ਨੂੰ ਦੁਬਾਰੇ ਲਾਗੂ ਕਰਨ ਜਾ ਰਹੇ ਨੇ। ਉਹ ਰਾਜ ਕਰਦੀਆਂ ਸਰਕਾਰਾਂ ਤੋਂ, ਸਟੇਟਾਂ ਤੋਂ ਲਾਗੂ ਕਰਾ ਰਹੇ ਹੈ। ਜੇ ਉਹ ਲਾਗੂ ਹੁੰਦੇ ਨੇ ਤਾਂ ਨਾ ਸਾਡੇ ਕੋਲੇ ਟਰੈਕਟਰ ਰਹਿਣੇ, ਨਾ ਅਸੀਂ ਪਰੇਡ ਕਰਨ ਜੋਗਰੇ ਰਹਿਣੇ ਆ, ਜ਼ਮੀਨਾਂ ਖੁੱਸਣਗੀਆਂ। ਬਹੁਤ ਖਤਰਨਾਕ ਖੇਡ ਖੇਡ ਰਹੀਆਂ ਨੇ ਸਰਕਾਰਾਂ ਰਲ ਮਿਲ ਕੇ। ਇਹਦਾ ਵੱਡੇ ਪੱਧਰ ਤੇ ਆਉਣ ਵਾਲੇ ਸਮੇਂ 'ਚ ਵਿਰੋਧ ਕਰਾਂਗੇ ਪੰਜਾਬ ਦੇ ਅੰਦਰ। ਇਹ ਪਤਾ ਲੱਗ ਚੁੱਕਿਆ ਕਿਸਾਨਾਂ ਨੂੰ ਵੀ ਮੰਡੀਆਂ ਖੋਹਣਗੇ ਸਾਡੀਆਂ। ਉਹ ਤਿੰਨੇ ਜਿਹੜੇ ਕਾਲੇ ਕਾਨੂੰਨ ਨੇ ਦੁਬਾਰੇ ਲਾਗੂ ਕਰਨ ਜਾ ਰਹੇ ਨੇ ਤਰੀਕੇ ਨਾਲ, ਉਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ ਅਸੀਂ।
ਵੱਡੀ ਪੱਧਰ ਦੇ ਉੱਤੇ ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਟਰੈਕਟਰ ਮਾਰਚ ਕੱਢਿਆ ਜਾ ਰਿਹਾ। ਬਲਾਕ ਭਵਾਨੀਗੜ੍ਹ ਦੇ ਪਿੰਡ ਘਰਾਚੋਂ ਤੋਂ ਲੈ ਕੇ ਭਵਾਨੀਗੜ੍ਹ ਤੱਕ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਦੇ ਉੱਪਰ ਸਾਰੀਆਂ ਜਥੇਬੰਦੀਆਂ ਵੱਲੋਂ ਇਹ ਮਾਰਚ ਕੱਢਿਆ ਜਾ ਰਿਹਾ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਪਹਿਲਾਂ ਇਕੱਠ ਕੀਤਾ ਗਿਆ।
ਆਪਣੇ ਟਰੈਕਟਰਾਂ ਤੇ ਬੈਠ ਕੇ ਇਹਨਾਂ ਟਰੈਕਟਰਾਂ ਨੂੰ ਥੋੜਾ ਥੋੜਾ ਬੈਕ ਲੈ ਜਾਓ ਭਰਾਵੋ, ਪਿੱਛੇ ਜਗ੍ਹਾ ਵਾਧੂ ਪਈ ਆ। ਜਿਹੜੇ ਟਰੈਕਟਰ ਆਉਣਗੇ, ਜਾਣਾ ਤਾਂ ਆਪਣੇ ਲੜੀਵਾਰ ਆ।